ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਕੋਟਲਾ ਰਾਏਕਾ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਆ ਜੀ ਤੇ ਦੋਨੇ ਸੂਏ ਸਵਾਏ ਆ। ਇੱਕ ਤਾਂ ਬਹੁਤ ਚੰਗੀ ਜਰਸੀ ਆ ਬਾਈ ਕੋਲ, ਚੰਗੇ ਦੁੱਧ ਵਾਲੀ, ਤੇ ਦੋ ਨੰਬਰ ਕਰੌਸ ਅੰਗ ਆ ਜੀ, ਇਹ ਵੀ ਸੂਇਆ ਸਵਾਇਆ ਨਗ ਛੋਟੇ ਜਿਹੇ ਭਾਅ 'ਚ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲੂਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਜਾਣਕਾਰੀ ਬਾਈ ਤੋਂ ਲੈ ਕੇ ਦਿੰਦੇ ਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਂ ਜਸਵਿੰਦਰ ਸਿੰਘ, ਪਿੰਡ ਕੋਟਲਾ ਰਾਏਕਾ ਤੇ ਤਹਿਸੀਲ ਆਪਣੇ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਛਿਆਨਵੇਂ ਪੰਜ ਇਕੱਤੀ ਚੌਵੀ ਦੋ ਸੌ ਛੱਬੀ ਹੈ।
ਦੋ ਨਗ ਆ ਜੀ ਅੱਜ?
ਦੋ ਨਗ ਆ ਵੀਰੇ।
ਜਰਸੀ ਤੋਂ ਸ਼ੁਰੂ ਕਰ ਵੀਰੇ, ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਈ ਹੈ ਜੀ ਐਤਕੀ।
ਕਦੋਂ ਸੂਈ ਹੈ ਜੀ?
ਇਹ ਬਸ ਘੰਟੇ ਨੂੰ ਡੇਢ ਹੋਇਆ।
ਠੀਕ ਆ, ਬੱਚਾ ਕੀ ਦਿੱਤਾ ਜੀ?
ਬੱਚਾ ਦਾ ਬੱਚਾ ਮਗਰ।
ਵੱਛਾ। ਠੀਕ ਆ, ਜੇਰ ਪੈਣੀ ਬਾਕੀ ਆ।
ਜੇਰ ਪੈਣੀ ਬਾਕੀ।
ਉਹਦੀ ਵੀਡੀਓ ਬਣਾ ਲਿਓ ਜੀ ਜਦੋਂ ਜੇਰ ਪੈ ਗਈ ਜੀ।
ਕੋਈ ਨੀ।
ਤੇ ਕੀਤੇ ਥਣ ਪਾਸ ਵੀਰੇ?
ਥਣ ਅਸੀਂ ਤਾਂ ਨਹੀਂ ਪਾਸ ਕੀਤੇ ਤੇ ਇਹਨੇ ਕਰਤੇ।
ਇਹਨੇ ਕਰਤੇ, ਜਾਨੀ ਚੈੱਕ ਹੋ ਗਿਆ।
ਹਾਂ, ਚੈੱਕ ਹੋ ਗਿਆ।
ਕਿ ਨਾ ਕੱਢਿਆ ਤਾਂ ਨਹੀਂ ਬੋਲਾ ਥੋੜਾ ਕਨਾ?
ਨਹੀਂ ਨਹੀਂ ਨਹੀਂ, ਕੱਢਿਆ ਬੱਚੇ ਨੇ।
ਕੱਲਾ ਬੱਚੇ ਨੇ ਪੀਤਾ। ਠੰਡੀ ਹੈ ਜੀ ਪੂਰੀ?
ਪੂਰੀ ਠੰਡੀ ਸੀਲ ਆ ਯਾਰ ਇਹ ਦੁੱਧ ਪਹਿਲੇ ਸੂਏ ਪੱਚੀ ਲੀਟਰ ਪਾਇਆ ਸੀ।
ਕਿੰਨਾ ਪਾਜੂ ਵੀਰੇ ਦੁੱਧ? ਜਾਊ ਬਾਹਰ ਨੂੰ ਬਾਈ?
ਹਾਂ, ਬਾਹਰ ਨੂੰ ਜਾਊ।
ਚੰਗੀ ਆ, ਜਾਤ ਵਾਲੀ ਆ, ਕੋਈ ਆਏ ਨੀ ਗੀ।
ਹਾਂ, ਚੰਗੀ ਜਾਤ ਵਾਲੀ ਆ।
ਤੋਰ ਕੇ ਦਿਖਾ ਦੀ ਵੀਰੇ। ਲਓ ਜੀ, ਆਪਾਂ ਨਗੀਨਾ ਹੀ ਕਹਿ ਸਕਦੇ ਜਰਸੀ ਦਾ। ਪਹਿਲੇ ਸੂਏ ਦਾ ਪੱਚੀ ਲੀਟਰ ਦਾ ਰਿਕਾਰਡ ਆ ਜੀ। ਬਾਕੀ ਕੁਆਲਿਟੀ ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ। ਤਾਜੀ ਸੂਈ ਆ, ਬੱਚਾ ਬੱਚਾ, ਜੇਰ ਪੈਣੀ ਬਾਕੀ ਆ ਜੀ। ਜੇਰ ਦੀ ਵੀਡੀਓ ਬਾਈ ਕੋਲੋਂ ਲੈ ਲਿਓ ਤੇ ਤਿਆਰੀ ਕਰਮ ਵਾਲੀ ਦੀ ਚੈੱਕ ਕਰ ਲਓ। ਸੋਹਣਾ ਤੇ ਵੱਡਾ ਹਵਾਨਾ, ਫਿਟਨੈਸ ਵਾਲਾ, ਰੰਗ ਪ੍ਰਿੰਟ, ਜਾਤ ਬਰੀਡ ਦੀ ਪੂਰੀ ਚੰਗੀ ਆ। ਮੋੜ ਲਿਆਈ ਵੀਰੇ। ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਫੁੱਲ ਵਜਨ ਵਜੂਦ ਵਾਲੀ ਆ, ਕੋਈ ਲਿੱਸੀ ਨਹੀਂ, ਕੋਈ ਫਿੱਕੀ ਨਹੀਂ, ਬਰੀਡ ਬਹੁਤ ਆ ਜੀ। ਬੱਚਾ ਮਗਰ ਵੱਛਾ ਜੀ। ਬਾਕੀ ਤਿਆਰੀ ਕਰਮ ਵਾਲੀ ਦੀ ਦੇਖ ਸਕਦੇ ਹੋ। ਪਹਿਲੇ ਸੂਏ ਪੱਚੀ ਲੀਟਰ ਦਾ ਰਿਕਾਰਡ ਆ ਜੀ ਤੇ ਐਤਕੀਂ ਯਾਰ ਉਮੀਦ ਪਲੱਸ ਦੀ ਆ। ਬਾਕੀ ਸੇਵਾ ਦੇ ਸਿਰ ਤੇ ਆ, ਜਿਹੜੇ ਹਿਸਾਬ ਨਾਲ ਬਰੀਡ ਆ, ਤਿਆਰੀ ਆ, ਹੱਕ ਵੀ ਆ ਵੀਰੇ ਦੇਣ ਦਾ। ਬਾਕੀ ਤੁਹਾਡੀ ਸੇਵਾ ਹੁੰਦੀ ਹੈ, ਤੁਹਾਡੀ ਸਮਝ ਹੁੰਦੀ ਕਿ ਆਪਾਂ ਕਿੰਨਾ ਚੋ ਸਕਦੇ ਆ। ਤੇ ਡਿਮਾਂਡ ਵੀਰੇ ਦੀ?
ਡਿਮਾਂਡ ਇਹਦਾ ਵੀ ਪਚਾਨਵੇਂ ਹਜ਼ਾਰ ਮੁੱਲ ਕਰਦੇ ਆ ਬਸ, ਉਹ ਚੋਂ ਮਾ- ਹਾਂ, ਮਾਨ ਤਾਨ ਕਰਾਂਗੇ ਜ਼ਰੂਰ ਬਸ।
ਹੋ ਜੂ ਲੈਸ ਜੀ? ਠੀਕ ਆ ਵੀਰੇ, ਪਚਾਨਵੇਂ ਹਜ਼ਾਰ ਰੁਪਿਆ ਡਿਮਾਂਡ ਆ ਜੀ, ਵਿੱਚੋਂ ਬਾਈ ਕਹਿੰਦਾ ਲੈਸ ਕਰ ਦਾਂਗੇ ਜੀ। ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲੂਗਾ ਜੀ। ਤੇ ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ ਇਹਦਾ?
ਇਹਦਾ ਤੀਜਾ ਸੂਆ ਵੀਰੇ।
ਇਹ ਕਦੋਂ ਸੂਈ ਹੈ ਜੀ?
ਇਹਨੂੰ ਹੋ ਗਏ ਹੋਣਗੇ ਅੱਜ ਦਸ ਦਿਨ।
ਬੱਚਾ ਕੀ ਹੈ ਜੀ?
ਮਗਰ ਵੱਛੀ ਆ ਇਹਦੇ।
ਵੱਛੀ ਹੈ ਜੀ।
ਹਾਂ, ਦੁੱਧ ਇਹਦੇ ਥੱਲੇ ਹੈਗਾ ਚੌਦਾਂ ਲੀਟਰ।
ਕਿੰਨਾ ਦੁੱਧ ਤਿਆਰ ਆ ਜੀ? ਥਣਾਂ ਦੀ ਡਨ ਆ ਜੀ?
ਡਨ ਥਣਾਂ ਦੇ।
ਤੋਰ ਕੇ ਦਿਖਾ ਦੀ ਵੀਰੇ। ਬਾਈ ਦੇ ਦੱਸਣ ਮੁਤਾਬਕ ਸੂਆ ਤੀਜਾ ਜੀ, ਦਸ ਦਿਨ ਸਮਾਂ ਹੋ ਗਿਆ ਸੂਈ ਨੂੰ, ਬੱਚਾ ਮਗਰ ਵੱਛੀ ਆ ਜੀ। ਚੌਦਾਂ ਲੀਟਰ ਨੈਟ ਕੰਡੇ ਵਾਲਾ ਤਿਆਰ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦੇ ਆ ਜੀ। ਥਣਾਂ ਦੀ ਇਹ ਵੀ ਕਰਮ ਵਾਲੀ ਡਨ ਹੋਊਗੀ, ਬੇਫਿਕਰ ਹੋ ਜਾਓ। ਹਵਾਨਾ ਸੋਹਣਾ, ਫੇਸ ਕੁਆਲਿਟੀ ਸੋਹਣੀ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ।
ਤੇ ਡਿਮਾਂਡ ਕੀ ਰਹਿਣ ਵਾਲੀ ਵੀਰੇ ਦੀ?
ਇਹਦੀ ਇਹਦਾ ਯਾਰ ਡਿਮਾਂਡ ਨਾ ਇਹ ਚਾਲੀ ਦੀ ਵੈੜ ਆਪਾਂ ਦੇ ਦਿਆਂਗੇ।
ਚਾਲੀ ਹਜ਼ਾਰ ਦੀ ਜੀ?
ਹਾਂ, ਚਾਲੀ ਹਜ਼ਾਰ ਦੀ ਵੈੜ ਆਪਾਂ ਛੱਡ ਦਿਆਂਗੇ।
ਠੀਕ ਆ, ਡਿਮਾਂਡ ਬਾਈ ਕਹਿੰਦਾ ਚਾਲੀ ਹਜ਼ਾਰ ਦੀ ਵੈੜ ਦੇ ਦਾਂਗੇ ਜੀ। ਚੰਗੀ ਆ ਜੀ, ਜਿਹਨੇ ਥੋੜੇ ਪੈਸੇ ਲਾਉਣੇ ਆ, ਕਰੌਸ ਅੰਗ ਆ, ਦੁੱਧ ਸੰਘਣਾ ਹੋਊਗਾ, ਫੈਟ ਆਊ ਚੰਗੀ। ਬਾਕੀ ਜਿਹਨੂੰ ਨਗ ਆਊ ਕੋਈ ਪਸੰਦ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਧੰਨਵਾਦ।